Gurdaspur ਪੁਲਿਸ ਹੱਥ ਵੱਡੀ ਕਾਮਯਾਬੀ ਲੱਗੀ ਹੈ। ਦੱਸ ਦਿੰਦੇ ਹਾਂ ਕਿ ਨਸ਼ਾ ਖਿਲਾਫ ਚਲਾਈ ਮੁਹਿੰਮ ਤਹਿਤ kalanaur ਪੁਲਿਸ ਨੂੰ ਦੋ ਸਮੱਗਲਰ ਇੱਕ ਸੌ ਪੰਦਰਾਂ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਥਾਣਾ kalanaur ਦੇ ਆਈਪੀਐਸ ਐਸਐਚਓ ਸਰਦਾਰ ਦਿਲਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਕਿਸੇ ਖਾਸ ਮੁਖਬਰ ਦੀ ਇਤਲਾਹ ਉੱਤੇ kalanaur ਦੇ ਨਜ਼ਦੀਕ ਅੱਡਾ ਨੜਾਵਾਲੀ ਵਿਖੇ ਸਪੈਸ਼ਲ ਨਾਕਾ ਲਗਾਇਆ ਹੋਇਆ ਸੀ ਕਿ gurdaspur ਸਾਈਡ ਤੋਂ ਆਉਂਦੇ ਦੋ ਵਿਅਕਤੀਆਂ ਨੂੰ ਰੋਕਿਆ ਤਾਂ ਉਹਨਾਂ ਤੋਂ ਇੱਕ ਸੌ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਪੁਲਿਸ ਮੁਖੀ kalanaur ਨੇ ਵੀ ਦੱਸਿਆ ਹੈ ਕਿ ਇਹਨਾਂ ਦੋਨਾਂ ਵਿਅਕਤੀਆਂ ਉੱਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਤੇ ਹੋਰ ਵੀ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਮੁਖਬਰ ਖਾਸ ਵੱਲੋਂ ਸਾਨੂੰ ਇਤਲਾਹ ਮਿਲੀ ਸੀ ਕਿ ਦੋ ਨਾਮਾਲੂਮ ਵਿਅਕਤੀ ਮੋਟਰਸਾਈਕਲ ਤੇ ਨਸ਼ਾ ਵੇਚ ਰਹੇ ਨੇ, ਜਿਹਦੇ ਉੱਤੇ ਇਹ gurdaspur ਸਾਈਡ ਤੋਂ kalanaur ਨੂੰ ਆ ਰਹੇ ਨੇ। ਇਸ ਉਪਰੰਤ ਆਪਾਂ ਅੱਡਾ ਨੜਾ ਅਲੀ ਉੱਥੇ ਨਾਕਾ ਲਾਇਆ, ਜਿੱਥੇ ਕਿ ਆਪਾਂ ਇਹਨਾਂ ਨੂੰ ਕਾਬੂ ਕੀਤਾ। ਇਹਨਾਂ ਕੋਲੋਂ ਇੱਕ ਸੌ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਅ, ਇਹਨਾਂ ਦੇ ਨਾਮ ਜੀ ਲਵ ਖੋਖਰ ਪੁੱਤਰ ਬੱਬੀ ਖੋਖਰ, ਇਹ ਸ਼ਿਕਾਰ ਮਾਛੀਆ ਦਾ kalanaur ਦਾ ਰਹਿਣ ਵਾਲਾ ਹੈ। ਇਹਦੇ ਉੱਤੇ ਪਹਿਲਾਂ ਵੀ ਐਨ ਡੀ ਪੀ ਐਸ ਦਾ ਪਰਚਾ ਇਕਵੰਜਾ ਬਟਾ ਤੇਈ, ਜਿਹ 'ਚ ਕਿ ਗਿਆਰਾਂ ਸੌ ਟੈਬਲੇਟ ਮਿਲੀ ਸੀ ਸਾਨੂੰ। ਤੇ ਦੂਸਰਾ ਜਿਹੜਾ ਬੰਦਾ ਹੈ ਉਹ ਹਿਮਾਚਲ ਪ੍ਰਦੇਸ਼ ਮੰਡੀ ਦਾ ਹੈ। ਇਹਦਾ ਨਾਮ ਚਤਰ ਸਿੰਘ ਪੁੱਤਰ ਹਰੀ ਸਿੰਘ ਹੈ ਤੇ ਇਹਦੇ ਇਹਦੇ ਤੇ ਪਹਿਲਾਂ ਵੀ ਪਰਚਾ ਦਿੱਲੀ 'ਚ ਦੋ ਕਿਲੋ ਛੇ ਸੌ ਗ੍ਰਾਮ ਚਰਸ ਦਾ। ਤੇ ਹੁਣ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ ਤੇ ਸਾਨੂੰ ਖਦਸ਼ਾ ਹੈ ਕਿ ਇਹਨਾਂ ਤੋਂ ਹੋਰ ਵੀ ਅ, ਬਰਾਮਦਗੀ ਹੋ ਸਕਦੀ ਹੈ ਤੇ ਮੈਂ ਆਪਣੀ ਟੀਮ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਇਹਨਾਂ ਤੇ ਬ- ਅ, ਪਰਚਾ ਰਜਿਸਟਰ ਕਰਤਾ ਗਿਆ ਐਨ ਡੀ ਪੀ ਐਸ act ਦੇ ਅਧੀਨ ਤੇ ਸਾਨੂੰ ਖਦਸ਼ਾ ਹੈ ਕਿ ਇਹਨਾਂ ਕੋਲ ਹੋਰ ਵੀ ਬਰਾਮਦਗੀ ਹੋ ਸਕਦੀ ਹੈ ਤੇ ਆਪਾਂ ਆਪਣੀ ਤਫਤੀਸ਼ ਨੂੰ ਜਾਰੀ ਰੱਖਾਂਗੇ। ਇਹਨਾਂ ਦਾ ਰਿਮਾਂਡ ਲਿਆ ਜਾਏਗਾ।
ਇਹਨਾਂ ਤੇ ਕਿਹੜੀ ਕਿਹੜੀ ਧਾਰਾਵਾਂ ਲੱਗੀਆਂ ਨੇ?
ਇਹਨਾਂ ਦੀਆਂ ਧਾਰਾਵਾਂ ਇੱਕੀ ਵੀਹ ਇਕਾਹਠ ਪਚਾਸੀ ਐਨ ਡੀ ਪੀ ਐਸ act ਇਹ ਇਹਨਾਂ ਤੇ ਲੱਗੀ ਹੈ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੋਰ ਵੀ ਜਨਤਾ ਤੁਹਾਡੇ?
ਮੇਰਾ ਆਮ ਜਨਤਾ ਨੂੰ ਇਹੀ ਅਪੀਲ ਹੈ ਕਿ ਇਸ ਪਾਸੇ ਇਸ ਰਾਹ ਨਾ ਤੁਰੀਏ। ਇਸ ਰਾਹ ਤੇ ਹੋਰ ਕੁਛ ਨਹੀਂ, ਸਿਰਫ ਮੌਤ ਹੀ ਹੈ ਜਾਂ ਫਿਰ ਸਜ਼ਾ। ਤੇ ਜਿਹੜੇ ਵੀ ਆਪਣੇ ਮਾੜੇ ਅਨਸਰ ਨੇ, ਜਿਹੜੇ ਨਸ਼ੇ ਦਾ ਕੰਮ ਕਰਦੇ ਨੇ, ਜਿਹੜੀਆਂ ਜਗ੍ਹਾਵਾਂ ਤੇ ਕਰਦੇ ਨੇ, ਉਹ ਸਾਰੀ ਸਾਡੇ ਨੌਲੇਜ 'ਚ ਨੇ ਤੇ ਆਪਾਂ ਜਲਦ ਹੀ ਉਹਨਾਂ ਤੇ ਕਾਬੂ ਪਾਵਾਂਗੇ।